Mankirt Aulakh ਦੇ ਘਰ ਦੋ ਜੁੜਵਾ ਧੀਆਂ ਨੇ ਜਨਮ ਲਿਆ ਹੈ। ਇਸ ਬਾਬਤ ਗਾਇਕ ਦੇ ਵੱਲੋਂ ਪੋਸਟ ਪਾ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਤਾਂ ਇਸ ਤੋਂ ਪਹਿਲਾਂ ਗਾਇਕ ਦੇ ਇੱਕ ਪੁੱਤਰ ਵੀ ਹੈ। ਅਕਸਰ Mankirt Aulakh ਆਪਣੇ ਬੇਟੇ ਦੀਆਂ ਵੀਡੀਓਜ਼ ਅਤੇ ਤਸਵੀਰਾਂ ਆਪਣੇ ਫੈਨਸ ਦੇ ਨਾਲ ਸਾਂਝੀਆਂ ਕਰਦੇ ਹੀ ਰਹਿੰਦੇ ਨੇ। ਪਰ ਦੱਸ ਦਈਏ ਕਿ ਹੁਣ ਗਾਇਕ Mankirt Aulakh ਦੇ ਘਰ ਦੋ ਜੁੜਵਾ ਕੁੜੀਆਂ ਨੇ ਜਨਮ ਲਿਆ ਹੈ ਔਰ ਇਸ ਬਾਬਤ Mankirt Aulakh ਉਹਨਾਂ ਦੇ ਵੱਲੋਂ ਇੱਕ ਵੀਡੀਓ ਸਾਂਝੀ ਕਰਦੇ ਹੋਏ ਇਹ ਲਿਖਿਆ ਗਿਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਰੱਬ ਦੀ ਮਿਹਰ ਦੇ ਨਾਲ ਮੇਰੇ ਦੋ ਟਵਿੰਸ ਕੁੜੀਆਂ ਹੋਈਆਂ ਨੇ। ਔਰ ਇਹ ਵੀ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਲਿਖਿਆ ਕਿ ਇਹ ਮੇਰੇ ਲਈ ਬਹੁਤ ਵਧੀਆ ਫੀਲਿੰਗ ਹੈ, ਵਾਹਿਗੁਰੂ ਮਿਹਰ ਕਰਿਓ। ਤਾਂ ਦੱਸ ਦਈਏ ਕਿ ਲਗਾਤਾਰ ਲੋਕਾਂ ਦੇ ਵੱਲੋਂ Mankirt Aulakh ਹੁਣਾਂ ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਫੈਨਸ ਦੇ ਵੱਲੋਂ ਕਮੈਂਟ ਬਾਕਸ ਦੇ ਵਿੱਚ ਗॉड ਬਲੈਸ you, congratulation, Waheguru ji, ਇਹ ਸਭ ਕੁਝ ਲਿਖ ਕੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਦੱਸ ਦਈਏ ਕਿ ਗਾਇਕ Mankirt Aulakh ਦੇ ਘਰ ਇੱਕ ਵਾਰ ਫਿਰ ਤੋਂ ਖੁਸ਼ੀ ਆਈ ਹੈ ਔਰ ਇਹ ਖੁਸ਼ੀ ਦੋਹਰੀ ਖੁਸ਼ੀ ਹੈ ਕਿਉਂਕਿ ਦੋ ਜੁੜਵਾ ਧੀਆਂ ਨੇ ਜਨਮ ਲਿਆ ਹੈ। ਇਸ ਤੋਂ ਪਹਿਲਾਂ ਗਾਇਕ Mankirt Aulakh ਦੇ ਪੁੱਤਰ ਹੋਇਆ ਸੀ ਇਮਤਿਆਜ਼ ਸਿੰਘ ਔਲਖ ਔਰ ਉਹਨਾਂ ਦੀਆਂ ਵੀਡੀਓਜ਼ ਗਾਇਕ ਅਕਸਰ ਸਾਂਝੀਆਂ ਕਰਦੇ ਹੀ ਰਹਿੰਦੇ ਨੇ, ਗੁਰੂ ਘਰ ਲੈ ਕੇ ਜਾਂਦੇ ਨੇ ਜਦੋਂ ਵੀ ਪੰਜਾਬ ਆਉਂਦੇ ਨੇ ਆਪਣੇ ਪੁੱਤਰ ਨੂੰ। ਤੇ ਹੁਣ ਵਾਹਿਗੁਰੂ ਨੇ ਦੋ ਧੀਆਂ ਦੀ ਦਾਤ ਬਖਸ਼ੀ ਹੈ, ਜੁੜਵਾ ਕੁੜੀਆਂ ਹੋਈਆਂ ਨੇ। ਤਾਂ ਦੱਸ ਦਈਏ ਕਿ ਗਾਇਕ Mankirt Aulakh ਦੇ ਵੱਲੋਂ ਕੈਨੇਡਾ ਦੇ ਵਿੱਚ ਹੀ ਵਿਆਹ ਕਰਵਾਇਆ ਗਿਆ ਸੀ ਔਰ ਉਸ ਤੋਂ ਬਾਅਦ 1 ਸਾਲ ਬਾਅਦ ਉਹਨਾਂ ਦੇ ਵੱਲੋਂ ਆਪਣੇ ਪੁੱਤਰ ਦੀ ਇਸੇ ਤਰੀਕੇ ਨਾਲ ਵੀਡੀਓ ਸਾਂਝੀ ਕਰਕੇ ਆਪਣੇ ਫੈਨਸ ਨੂੰ ਇਹ ਖੁਸ਼ਖਬਰੀ ਦਿੱਤੀ ਸੀ ਜਦੋਂ ਪਹਿਲੀ ਵਾਰ ਪਿਤਾ ਬਣੇ ਸੀ। ਪਰ ਹੁਣ ਗਾਇਕ Mankirt Aulakh ਦੂਜੀ ਵਾਰ ਪਿਤਾ ਬਣੇ ਨੇ ਤੇ ਘਰ ਵਿੱਚ ਦੋ ਧੀਆਂ ਦਾ, ਜੋ ਦੋ ਜੁੜਵਾ ਧੀਆਂ ਦਾ ਜਨਮ ਹੋਇਆ ਹੈ ਔਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਬੱਚੇ ਤੰਦਰੁਸਤ ਨੇ ਔਰ ਵਾਹਿਗੁਰੂ ਮਿਹਰ ਕਰਨ। ਇਹ ਫੀਲਿੰਗ ਬਹੁਤ ਜ਼ਿਆਦਾ ਅਲੱਗ ਹੈ। ਮੈਂ ਖੁਦ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦਾ ਹਾਂ ਕਿ ਵਾਹਿਗੁਰੂ ਨੇ ਮੈਨੂੰ ਦੋ ਧੀਆਂ ਦੀ ਦਾਤ ਬਖਸ਼ੀ ਹੈ। ਤਾਂ ਦੱਸ ਦਈਏ ਕਿ ਗਾਇਕ Mankirt Aulakh ਦੇ ਘਰ ਦੋ ਧੀਆਂ ਹੋਈਆਂ ਨੇ ਔਰ ਦੋ ਜੁੜਵਾ ਬੇਟੀਆਂ ਗਾਇਕ Mankirt Aulakh ਦੇ ਘਰ ਆਈਆਂ ਨੇ ਔਰ ਇਸ ਬਾਬਤ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਆਪਣੇ Instagram ਦੇ ਉੱਤੇ ਪਾਈ ਗਈ ਹੈ ਔਰ ਕਮੈਂਟ ਬਾਕਸ ਵਿੱਚ ਫੈਨਸ ਦੇ ਵੱਲੋਂ ਜਿਹੜਾ ਹੈ ਉਹ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਤਾਂ ਇਸ ਤੋਂ ਪਹਿਲਾਂ ਦੱਸ ਦਈਏ ਕਿ ਗਾਇਕ Mankirt Aulakh ਦੇ ਇੱਕ ਬੇਟਾ ਸੀ ਜਿਹੜਾ ਕਿ ਵਿਆਹ ਤੋਂ 1 ਸਾਲ ਬਾਅਦ ਗਾਇਕ Mankirt Aulakh ਨੇ ਆਪਣੇ ਪੁੱਤਰ ਦੀ ਫੋਟੋ ਪਾ ਕੇ ਇਹ ਲਿਖਿਆ ਸੀ ਕਿ ਮੈਂ ਪਿਤਾ ਬਣਿਆ ਹਾਂ ਤੇ ਖੁਦ ਨੂੰ ਖੁਸ਼ ਨਸੀਬ ਮੰਨਦਾ ਹਾਂ ਕਿ ਮੇਰੇ ਪੁੱਤਰ ਹੋਇਆ ਹੈ। ਤੇ ਹੁਣ ਦੋ ਜੁੜਵਾ ਧੀਆਂ ਹੋਈਆਂ ਨੇ, ਜਿਸ ਬਾਬਤ ਵੀ ਗਾਇਕ ਦੇ ਵੱਲੋਂ ਪੋਸਟ ਪਾ ਕੇ ਇਸ ਗੱਲ ਨੂੰ ਸਾਂਝਾ ਕੀਤਾ ਗਿਆ ਤੇ ਉਹਨਾਂ ਨੇ ਲਿਖਿਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਰੱਬ ਦੀ ਵਾਹਿਗੁਰੂ ਜੀ ਦੀ ਮਿਹਰ ਦੇ ਨਾਲ ਮੇਰੇ ਦੋ ਟਵਿੰਸ ਧੀਆਂ ਹੋਈਆਂ ਨੇ ਔਰ ਇਹ ਫੀਲਿੰਗ ਬਹੁਤ ਜ਼ਿਆਦਾ ਅਲੱਗ ਹੈ। ਵਾਹਿਗੁਰੂ ਮਿਹਰ ਕਰਿਓ, ਮੈਂ ਖੁਦ ਨੂੰ ਬਹੁਤ ਖੁਸ਼ ਨਸੀਬ ਸਮਝਦਾ ਹਾਂ। ਤਾਂ ਗਾਇਕ Mankirt Aulakh ਦੇ ਘਰ ਦੋਹਰੀ ਖੁਸ਼ੀ ਆਈ ਹੈ, ਦੋ ਜੁੜਵਾ ਧੀਆਂ ਨੇ ਜਨਮ ਲਿਆ।